All to news channel ਦੇ ਵਿੱਚ ਤੁਹਾਡਾ ਸਵਾਗਤ। ਥਾਣਾ ਕੱਚਾ ਪੱਕਾ, ਸਬ ਡਿਵੀਜ਼ਨ Bhikhiwind ਦੇ DSP Preet Inder Singh ਨੇ ਪਿੰਡ ਘੁਰਕ ਵਿੰਡ ਵਿੱਚ ਨਸ਼ਾ ਤਸਕਰ ਦੀ ਜਾਇਦਾਦ ਕੀਤੀ ਸੀਲ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਸਬ ਡਿਵੀਜ਼ਨ Bhikhiwind ਦੇ DSP Preet Inder Singh ਦੀ ਯੋਗ ਅਗਵਾਈ ਦੇ ਵਿੱਚ ਜ਼ਿਲ੍ਹਾ Taran Taran ਅਧੀਨ ਪੈਂਦੇ ਪਿੰਡ ਘੁਰਕ ਵਿੰਡ ਵਿੱਚ ਇੱਕ ਕਿਲੋ ਹੈਰੋਇਨ ਦੀ ਤਸਕਰੀ ਦੇ ਮਾਮਲੇ ਦੇ ਵਿੱਚ ਮੁਲਜ਼ਮ ਗੁਰਪਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਦੀ ਜਾਇਦਾਦ ਸੀਲ ਕਰਨ ਲਈ ਕੰਧਾਂ ਤੇ ਨੋਟਿਸ ਚਿਪਕਾਏ ਗਏ ਨੇ। ਸਬ ਡਿਵੀਜ਼ਨ Bhikhiwind ਦੇ DSP Preet Inder Singh ਨੇ ਦੱਸਿਆ ਕਿ ਕੁਝ ਸਾਲ ਪਹਿਲਾਂ ਪਿੰਦਰ ਸਿੰਘ ਕੋਲੋਂ ਇੱਕ ਕਿਲੋ ਹੈਰੋਇਨ ਬਰਾਮਦ ਹੋਈ ਸੀ। ਹੁਣ ਉਸ ਦੀ ਜਾਇਦਾਦ, ਜਿਸ ਦੀ ਕੀਮਤ ਇਕਹੱਤਰ ਲੱਖ ਚਾਲੀ ਹਜ਼ਾਰ ਰੁਪਏ ਹੈ, ਉਸ ਨੂੰ ਕੁਰਕ ਕੀਤਾ ਜਾ ਰਿਹਾ ਹੈ ਤੇ ਦਿੱਲੀ ਦੇ ਸਮਰੱਥ ਅਧਿਕਾਰੀ ਨੇ ਸੀਲ ਕੀਤਾ ਹੈ। DSP Preet Inder Singh ਨੇ ਦੱਸਿਆ ਕਿ ਇਸ ਤੋਂ ਇਲਾਵਾ ਪਿੰਡ ਡਾਲ, ਪਿੰਡ ਲੱਖਾ ਵਿੱਚ ਵੀ ਨਸ਼ੇ ਤਸਕਰਾਂ ਦੀ ਕਮਾਈ ਦੇ ਨਾਲ ਬਣੀਆਂ ਜਾਇਦਾਦਾਂ ਵੀ ਸੀਲ ਕੀਤੀਆਂ ਜਾ ਰਹੀਆਂ ਨੇ। ਨਾਲ ਹੀ ਡੀਐਸਪੀ ਇੰਦਰਪ੍ਰੀਤ ਸਿੰਘ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਕਿ ਨਸ਼ਾ ਵੇਚ ਕੇ ਜਾਇਦਾਦ ਉਹ ਜ਼ਰੂਰ ਬਣਾਉਣਗੇ, ਪਰ ਇਹ ਸਾਰਾ ਪੈਸਾ ਸਰਕਾਰੀ ਖਾਤੇ ਦੇ ਵਿੱਚ ਜਮ੍ਹਾਂ ਕਰਵਾਇਆ ਜਾਏਗਾ ਤੇ ਉਹ ਮੁਜਰਮ ਕਰਾਰ ਦਿੱਤੇ ਜਾਣਗੇ ਤੇ ਨਾਲ ਹੀ ਉਹਨਾਂ ਦੇ ਹੱਥ ਫੇਰ ਵੀ ਖਾਲੀ ਹੀ ਰਹਿਣਗੇ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਕਿ ਨਸ਼ਾ ਤਸਕਰ ਆਪਣੇ ਕੰਮਾਂ ਤੋਂ ਬਾਜ਼ ਆਉਣ, ਨਹੀਂ ਤਾਂ ਉਹ ਬਖਸ਼ੇ ਨਹੀਂ ਜਾਣਗੇ ਤੇ ਸਲਾਖਾਂ ਪਿੱਛੇ ਉਹਨਾਂ ਨੂੰ ਸਾਰੀ ਜ਼ਿੰਦਗੀ ਬਤੀਤ ਕਰਨੀ ਪਵੇਗੀ। ਤੁਸੀਂ ਦੇਖ ਰਹੇ ਹੋ all to news ਦੀ ਇਹ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਜਿਹੜੇ ਘੁਰਕ ਵਿੰਡ ਪ੍ਰਾਪਰਟੀ ਸੀਲ ਕੀਤੀ ਹੈ, ਕਿਹਦੀ ਪ੍ਰਾਪਰਟੀ ਹੈ ਤੇ ਕੀ ਕੀ ਕਾਰਨ ਕਰਕੇ ਸੀਲ ਹੋਈ ਹੈ?
ਇੱਕ ਐਫ ਆਈ ਆਰ ਨੰਬਰ ਪੰਜਾਹ ਅ, ਕੁਲਗੜੀ firozpur ਅ, ਦਰਜ ਰਜਿਸਟਰ ਹੋਇਆ ਸੀਗਾ। ਇਹਦੇ ਵਿੱਚ ਗੁਰਪਿੰਦਰ ਸਿੰਘ ਆ ਸਨ ਆਫ ਬਲਵਿੰਦਰ ਸਿੰਘ, ਇਹਦੇ ਕੋਲੋਂ ਇੱਕ ਕਿਲੋ ਹੀਰੋਇਨ ਰਿਕਵਰ ਹੋਈ ਸੀ। ਅਠਾਹਠ ਐਫ ਦੀ ਕਾਰਵਾਈ ਜਿਹੜੀ ਥਾਣਾ ਕੱਚਾ ਪੱਕਾ ਵੱਲੋਂ, ਕਿਉਂਕਿ ਰਿਹਾਇਸ਼ੀ ਇੱਥੋਂ ਦਾ ਹੈ, ਇੱਧਰੋਂ ਕੀਤੀ ਗਈ ਸੀ। ਤੇ ਇਹਨਾਂ ਦਾ ਜਿਹੜਾ ਮਕਾਨ ਹੈ, ਇਕਹੱਤਰ ਲੱਖ ਅ, ਚਾਲੀ ਕੁ ਹਜ਼ਾਰ ਰੁਪਏ ਦੀ ਕੀਮਤ ਬਣਦੀ ਮਕਾਨ ਤੇ ਦੁਕਾਨਾਂ, ਇਹ ਕੰਪੀਟੈਂਟ ਅਥਾਰਟੀ ਦਿੱਲੀ ਨੇ ਇਹਨਾਂ ਨੂੰ ਫਰੀਜ਼ ਕੀਤੀ।
ਇਸ ਤੋਂ ਇਲਾਵਾ ਵੀ ਸਰ ਕੋਈ ਹੋਰ ਵੀ ਪ੍ਰਾਪਰਟੀ ਹੈ ਜਿਹਨੂੰ ਸੀਲ ਕੀਤੀ?
ਹਾਂਜੀ, ਅ, ਅੱਜ ਚਾਰ ਕੁ ਦੇ ਕਰੀਬ ਕੇਸ ਨੇ। ਇਸ ਤੋਂ ਬਾਅਦ ਇੱਕ ਅ, ਆਪਣਾ ਡੱਲ ਪਿੰਡ ਦੇ ਵਿੱਚ ਆ, ਉੱਥੇ ਵੀ ਹੀਰੋਇਨ ਦੀ ਰਿਕਵਰੀ ਹੋਈ ਸੀ ਤਿੰਨ ਚਾਰ ਕਿਲੋ, ਉਹਨਾਂ ਦੀ ਪ੍ਰਾਪਰਟੀ ਆ ਜਿਹੜੀ ਕੰਪੀਟੈਂਟ ਅਥਾਰਟੀ ਨੇ ਫਰੀਜ਼ ਕੀਤੀ ਆ। ਤੇ ਇੱਕ ਲਾਖਣਾ ਪਿੰਡ ਹੈਗਾ ਥਾਣਾ ਬਲਟੋਆ ਦੇ ਵਿੱਚ, ਉੱਥੇ ਵੀ ਪ੍ਰਾਪਰਟੀ ਸੀਜ਼ ਹੋਈ ਆ। ਤੇ ਅਸੀਂ ਇਹਨਾਂ ਦਾ ਜਿਹੜਾ ਸਰਟੀਫਿਕੇਟ ਇਹਨਾਂ ਦੇ ਘਰ ਦੇ ਬਾਹਰ ਚਿਪਕਾ ਕੇ ਤੇ ਇਹਦੀ ਜਿਹੜੀ ਸੂਚਨਾ ਹੈ ਉਹ ਕੰਪੀਟੈਂਟ ਅਥਾਰਟੀ ਨੂੰ ਭੇਜਣੀ।
ਸਰ, ਜਿਹੜਾ ਨਸ਼ੇ ਦੇ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਸੰਦੇਸ਼ ਤੁਹਾਡੇ ਬਿਲਕੁਲ ਸਪਸ਼ਟ ਸਾਹਮਣੇ ਆ। ਨਸ਼ੇ ਦੇ ਕਾਰੋਬਾਰ ਕਰਕੇ ਤੁਸੀਂ ਜੋ ਮਰਜ਼ੀ ਬਣਾ ਲਓ, ਅਕਸਰ ਨੂੰ ਜਾਣਾ ਸਰਕਾਰ ਦੇ ਖਾਤੇ 'ਚ ਆ। ਸੋ ਮੈਂ ਅ, ਜਿਹੜੇ ਅ, ਇਸ ਕਾਲੇ ਧੰਦੇ ਦੇ ਵਿੱਚ ਸ਼ਾਮਲ ਆ, ਮੈਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਇਸ ਤੋਂ ਪਿੱਛੇ ਹਟ ਜਾਓ। ਕਾਲੇ ਧੰਦਿਆਂ ਦੇ ਵਿੱਚ ਕੀਤੀਆਂ ਗਈਆਂ ਸਾਰੀਆਂ ਜਾਇ- ਜਾਇਦਾਦਾਂ ਸਭ ਕੁਝ ਜ਼ਬਤ ਹੋਣਗੀਆਂ ਤੇ ਸਰਕਾਰ ਇਹਨਾਂ ਨੂੰ ਨਿਲਾਮ ਕਰਕੇ ਤੇ ਸਰਕਾਰ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਖਾਤੇ 'ਚ ਜਿਹੜੇ ਪੈਸੇ ਜਮ੍ਹਾਂ ਹੋਣ।